ਉਹ ਨੇ ਜੋ ਆਪਣਾ ਭਲਾ ਮੰਗਦੇ ਨੇ ਪਰ ਦੂਜਿਆਂ ਦਾ ਬੁਰਾ ਚਾਹੁੰਦੇ ਨੇ, ਹਮੇਸ਼ਾ ਦੂਜਿਆਂ ਤੋਂ ਸੜਦੇ ਰਹਿੰਦੇ ਨੇ ਤੇ ਦੂਜਿਆਂ ਦੀਆਂ ਬੁਰੀਆਂ ਅਰਦਾਸਾਂ ਕਰਦੇ ਨੇ। ਤੀਜੀ ਤਰ੍ਹਾਂ ਦੇ ਲੋਕ ਉਹ ਨੇ ਜੋ ਸਰਬੱਤ ਦਾ ਭਲਾ ਚਾਹੁੰਦੇ ਨੇ। ਤੇ ਗੁਰੂ ਨਾਨਕ ਸਾਹਿਬ ਜੀ ਨੇ ਵੀ ਕੀ ਕਿਹਾ ਹੈ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਅਸੀਂ ਗੁਰਬਾਣੀ ਨੂੰ ਵਿਚਾਰੀਏ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕੀ ਕਿਹਾ? ਤੁਹਾਡੀ ਆਪਣੇ ਆਪ ਹੀ ਚੜ੍ਹਦੀ ਕਲਾ ਹੋਏਗੀ ਜੇ ਤੁਸੀਂ ਸਾਰਿਆਂ ਦਾ ਭਲਾ ਮੰਗੋਗੇ। ਪਰ ਕਿਉਂਕਿ ਅਸੀਂ ਇਨਸਾਨ ਹੈ, ਅਸੀਂ ਗੁੱਸਾ ਕਰ ਜਾਂਦੇ ਹਾਂ। ਸੋ ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਨੂੰ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ। ਜਦੋਂ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ ਤਾਂ ਆਟੋਮੈਟਿਕਲੀ ਅਸੀਂ ਆਪਣੇ ਆਪ ਹੀ ਉਸ ਅਰਦਾਸ ਦੇ ਵਿੱਚ ਆ ਜਾਵਾਂਗੇ ਤੇ ਸਾਡੀ ਅਰਦਾਸ ਆਪਣੇ ਆਪ ਹੀ ਪੂਰੀ ਹੋ ਜਾਵੇਗੀ। ਸੋ ਸਾਨੂੰ ਇੱਕ ਆਪਣੀ ਅਰਦਾਸ ਇਕੱਲੀ ਆਪਣੀ ਹੀ ਨਹੀਂ ਕਰਨੀ ਚਾਹੀਦੀ, ਬਲਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ ਹੈ। ਸਾਨੂੰ ਤੀਜੀ ਟਾਈਪ ਦੇ ਲੋਕ ਬਣਨਾ ਚਾਹੀਦਾ ਹੈ, ਨਾ ਕਿ ਪਹਿਲੇ ਤੇ ਦੂਜੇ। ਪਹਿਲੇ ਸਿਰਫ ਜਿਹੜੇ ਕਿ ਆਪਣਾ ਹੀ ਭਲਾ ਚਾਹੁੰਦੇ ਨੇ, ਦੂਜੇ ਆਪਣਾ ਭਲਾ ਤਾਂ ਚਾਹੁੰਦੇ ਨੇ ਪਰ ਦੂਜਿਆਂ ਦਾ।